ਅਸਲਾਮ ਅਲੈਕੁਮ ਬੇਲੀਓ ਤੇ ਮਿੱਤਰੋ ਤੇ ਵੀਰੋ, ਕੀ ਹਾਲ ਚਾਲ ਹੈ ਤੁਹਾਡਾ? ਠੀਕ ਠਾਕ ਹੋ?
ਇੰਨੀ ਕੁ ਮੈਨੂੰ ਖੁਸ਼ੀ ਹੋ ਰਹੀ ਹੈ ਨਾ, ਇੰਨੀ ਕੁ, ਬਲਕਿ ਮੈਨੂੰ ਨਹੀਂ, ਮੇਰੇ ਵੀਰ ਜੀ ਨੂੰ ਵੀ ਇੰਨੀ ਖੁਸ਼ੀ ਹੋ ਰਹੀ ਹੈ ਨਾ ਕਿ ਜਿਹੜੀ kangnaranaut ਨੇ ਫਿਲਮ ਬਣਾਈ ਸੀ ਨਾ ਐਮਰਜੈਂਸੀ, ਉੱਤੇ ਲੱਗ ਗਿਆ ਬੈਨ, ਚੰਗਾ ਟਿਕਾ ਕੇ ਲੱਗਾ ਬੈਨ। kangnaranaut ਦੀ ਮੰਜੀ ਤੇ ਗਈ ਹੈ ਠੁੱਕ।
ਕਿਉਂਕਿ ਸਾਡੇ ਸਿੱਖ ਵੀਰ ਨੇ ਬੜੇ ਦਲੇਰ। ਪਹਿਲੇ ਤੇ ਆਪਾਂ ਵੀਡੀਓ ਦੇਖਣੇ ਆ, ਫਿਰ ਕਰਾਂਗੇ ਵੀਡੀਓ ਉੱਤੇ ਗੱਲਬਾਤ।
ਲਓ ਵੀ ਮਿੱਤਰੋ, kangnaranaut ਦੀ ਜਿਹੜੀ ਫਿਲਮ ਆਉਣੀ ਸੀ ਉਸ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਗਈ। kangnaranaut ਆਪ ਲਾਈਵ ਆਈ, ਲਾਈਵ ਆ ਕੇ ਉਸਨੇ ਆਪਣੇ ਚਾਹਣ ਵਾਲਿਆਂ ਨੂੰ ਦੱਸਿਆ ਕਿ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਫਿਲਮ ਮੈਂ ਕਰੋੜਾਂ ਰੁਪਇਆ ਲਾ ਕੇ ਬਣਾਈ ਸੀ ਉਹ ਖਰਾਬ ਹੋਣ ਜਾ ਰਿਹਾ ਮੇਰਾ ਕਰੋੜਾਂ ਰੁਪਇਆ, ਕਿਉਂਕਿ ਫਿਲਮ ਨੂੰ ਸਰਟੀਫਿਕੇਟ ਹੀ ਨਹੀਂ ਦਿੱਤਾ ਸੈਂਸਰ ਬੋਰਡ ਨੇ। ਇਸ ਸਮੇਂ ਦੀ ਵੱਡੀ ਖਬਰ ਹੈ ਬਾਈ, ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪੂਰੀ ਖਬਰ ਹੈ ਕੀ ਆ ਦੱਸ ਦੇਣਾ, ਨਾਲ ਹੀ kangnaranaut ਦੀ ਉਹ ਵੀਡੀਓ ਵੀ ਦਿਖਾਉਣਾ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਕਈ ਦਿਨਾਂ ਤੋਂ ਇੱਕ ਖਬਰ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਖਬਰ ਹੈ kangnaranaut ਦੀ ਫਿਲਮ ਐਮਰਜੈਂਸੀ ਦੀ। kangnaranaut ਚਾਹੇ ਕੋਈ ਵੀ ਫਿਲਮ ਕਰੇ ਜਾਂ ਫਿਰ ਕੋਈ ਵੀ ਪ੍ਰੋਜੈਕਟ ਕਰੇ, ਉਸ ਦੇ ਉੱਪਰ ਜਿਹੜਾ ਵਿਵਾਦ ਹੈ ਹੋਣਾ ਲਾਜ਼ਮੀ ਹੁੰਦਾ ਹੈ, ਕਿਉਂਕਿ kangnaranaut ਨੂੰ ਪਤਾ ਹੈ ਕਿ ਜਦੋਂ ਵਿਵਾਦ ਹੋਵੇਗਾ ਇਸੇ ਕਰਕੇ ਲੋਕ ਮੇਰੀ ਫਿਲਮ ਦੇਖਣਗੇ। ਅਤੇ ਹੁਣ ਜਿਹੜੀ ਐਮਰਜੈਂਸੀ ਫਿਲਮ ਹੈ ਜਿਸ ਨੂੰ ਲੈ ਕੇ ਜਿਹੜਾ ਸਿੱਖ ਸਮਾਜ ਹੈ ਇੱਕ ਪਾਸੇ ਉਹ ਕਈ ਦਿਨਾਂ ਤੋਂ ਹਰ ਇੱਕ ਸਟੇਟ ਦੇ ਵਿੱਚ ਵੱਡੇ ਅਫਸਰਾਂ ਨੂੰ ਮਿਲ ਰਿਹਾ ਸੀ, ਉੱਥੇ ਦੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਕਿ ਭਾਈ ਅਗਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਜਿਹੜਾ ਮਾਹੌਲ ਹੈ ਖਰਾਬ ਹੋ ਸਕਦਾ ਹੈ। ਸਿਨੇਮੇ ਦੇ ਵਿੱਚ ਲੱਗਣ ਤੋਂ ਪਹਿਲਾਂ ਸਿਨੇਮੇ ਮਾਲਕਾਂ ਨੂੰ ਇੱਕ ਸੈਂਸਰ ਸਰਟੀਫਿਕੇਟ ਦੇਣਾ ਹੁੰਦਾ, ਸੈਂਸਰ ਸਰਟੀਫਿਕੇਟ ਮਿਲਣ ਤੋਂ ਬਾਅਦ ਹੀ ਫਿਲਮ ਸਿਨੇਮਿਆਂ ਦੇ ਵਿੱਚ ਚੱਲ ਸਕਦੀ ਹੁੰਦੀ ਹੈ। ਕਹਿੰਦੇ ਨੇ ਕਿ ਪਹਿਲਾਂ ਸੈਂਸਰ ਬੋਰਡ ਹੈ ਜਿਹੜਾ ਫਿਲਮ ਨੂੰ ਸਰਟੀਫਿਕੇਟ ਦੇ ਰਿਹਾ ਸੀ, ਪਰ ਜਿਵੇਂ ਜਿਵੇਂ ਦੇਸ਼ ਦੇ ਵਿੱਚ ਜਿਹੜਾ ਵਿਰੋਧ ਆ ਦੇਖਿਆ, ਸੈਂਸਰ ਬੋਰਡ ਨੂੰ ਵੀ ਪਤਾ ਲੱਗਿਆ ਕਿ ਇਸ ਫਿਲਮ ਨੂੰ ਲੈ ਕੇ ਇੱਕ ਮੁੱਦਾ ਬਣਦਾ ਜਾ ਰਿਹਾ। ਸੈਂਸਰ ਬੋਰਡ ਨੇ kangnaranaut ਦੀ ਜਿਹੜੀ ਫਿਲਮ ਹੈ ਐਮਰਜੈਂਸੀ, ਇਸ ਦਾ ਸਰਟੀਫਿਕੇਟ ਦੇਣ ਤੋਂ ਇਨਕਾਰ ਕਰ ਦਿੱਤਾ ਕਿ ਭਾਈ ਇਸ ਦਾ ਸਰਟੀਫਿਕੇਟ ਅਸੀਂ ਨਹੀਂ ਦਿੰਦੇ, ਫਿਲਮ ਦੇ ਵਿੱਚੋਂ ਕੁਝ ਸੀਨ ਨੇ ਜਿਹੜੇ ਉਹ ਕੱਟਣੇ ਪੈਣਗੇ, ਕਿਉਂਕਿ ਕਈ ਅਹਿਮ ਹਿੱਸੇ ਨੇ ਜਿਨ੍ਹਾਂ ਨੂੰ ਲੈ ਕੇ ਵਿਵਾਦ ਖੜਾ ਹੋ ਸਕਦਾ। ਕਿਹੜੇ ਕਿਹੜੇ ਸੀਨ ਨੇ ਉਹ ਸੁਣਨ ਦੇ ਵਿੱਚ ਇਹ ਆਇਆ। ਗਾਂਧੀ ਪਰਿਵਾਰ ਦੀ ਜਿਹੜੀ ਛਵੀ ਹੈ ਉਹਨਾਂ ਨੇ ਵੀ ਕਿਹਾ ਕਿ ਸਾਡੀ ਛਵੀ ਖਰਾਬ ਕਰੀ ਜਾ ਰਹੀ ਹੈ, ਉਹ ਹਿੱਸਾ ਹੋ ਗਿਆ। ਜਾਂ ਫਿਰ ਇੱਕ ਮੇਨ ਗੱਲ ਜਿਹੜੀ ਹੈਗੀ ਆ ਆਪਣੇ ਸਿੱਖ ਸਮਾਜ ਦੀ, ਸਿੱਖ ਸਮਾਜ ਨੂੰ ਗਲਤ ਤਰੀਕੇ ਦੇ ਨਾਲ ਕਹਿੰਦੇ ਨੇ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ, ਕਈ ਗਲਤ ਟਿੱਪਣੀਆਂ ਕਰੀਆਂ ਗਈਆਂ ਨੇ, ਉਹ ਵੀ ਸੈਂਸਰ ਬੋਰਡ ਨੇ ਕਿਹਾ ਕਿ ਸਾਨੂੰ ਇਸ ਦੇ ਉੱਪਰ ਵੀ ਕੈਂਚੀ ਚਲਾਉਣੀ ਪਵੇਗੀ। ਜਿਹੜੇ ਜਿਹੜੇ ਸੀਨ ਵਿਵਾਦਿਤ ਲੱਗਦੇ ਨੇ, ਪਹਿਲਾਂ ਅਸੀਂ ਇਹ ਫਿਲਮ ਹੈ ਜਿਹੜੀ ਤੁਸੀਂ ਜਾਂ ਤਾਂ ਸਮਝੌਤਾ ਕਰੋ, ਸਿੱਖ ਸਮਾਜ ਨੂੰ ਬੈਠ ਕੇ ਫਿਲਮ ਦਿਖਾਓ, ਕਿਹੜੇ ਮੋਹਰੀ ਨੇ ਸਿੱਖ ਸਮਾਜ ਦੇ ਉਹਨਾਂ ਨੂੰ ਬੈਠ ਕੇ ਫਿਲਮ ਇਹ ਸਾਰੀ ਦਿਖਾਓ ਕਿ ਕਿਹੜੇ ਕਿਹੜੇ ਸੀਨਾਂ ਦੇ ਉੱਪਰ ਇਤਰਾਜ਼ ਹੈ, ਕਿਹੜੇ ਕਿਹੜੇ ਸੀਨ ਕੱਟਣੇ ਨੇ। ਅਤੇ ਹੁਣ ਦੇਖਦੇ ਹਾਂ ਦੂਜੇ ਪਾਸੇ kangnaranaut ਹੈ ਜਿਹੜੀ ਅੜੀ ਹੋਈ ਹੈ। kangnaranaut ਕਹਿੰਦੀ ਵੀ ਮੈਂ ਫਿਲਮ ਦੇ ਵਿੱਚੋਂ ਇੱਕ ਵੀ ਸੀਨ ਕੱਟਣ ਨਹੀਂ ਦੇਣਾ।
ਕਹਿੰਦੀ ਅਗਰ ਮੈਂ ਇਹੀ ਮੇਨ ਹਿੱਸੇ ਕੱਟਦੇ ਫਿਲਮ ਦੇ ਵਿੱਚ ਕੀ ਰਹੂਗਾ? ਫਿਲਮ ਦੇ ਵਿੱਚ ਤਾਂ ਕੁਝ ਰਹਿਣੀ ਨਹੀਂ ਹੈ ਨਾ। ਦੂਜੇ ਪਾਸੇ ਤੁਹਾਨੂੰ ਪਤਾ ਕਿ kangnaranaut ਕਿਸੇ ਵੀ ਗੱਲ ਨੂੰ ਇੱਕ ਮੁੱਦਾ ਬਣਾਉਂਦੀ ਹੈ, ਘੁਮਾ ਕੇ ਦੂਜੇ ਪਾਸੇ ਲੈ ਜਾਂਦੀ ਹੈ। ਇਕੱਲੀ kangnaranaut ਦੀ ਫਿਲਮ ਹੀ ਨਹੀਂ, ਜਿਹੜੀ ਵੀ ਫਿਲਮ ਸਿੱਖਾਂ ਤੇ ਬਣਦੀ ਹੈ, ਜਿਵੇਂ ਅਮੀਰ ਖਾਨ ਦੀ ਲਾਲ ਸਿੰਘ ਚੱਡਾ ਬਣੀ ਸੀ, ਅਮੀਰ ਖਾਨ ਨੇ ਪਹਿਲਾਂ ਫਿਲਮ ਦਿਖਾਈ ਸਿੱਖ ਸਮਾਜ ਨੂੰ, ਸਿੱਖ ਸਮਾਜ ਨੇ ਪਾਸ ਕਰੀ, ਕਿਉਂਕਿ ਜਿਹੜਾ ਅਮੀਰ ਖਾਨ ਆ ਉਹ ਇਸ ਵਰਗਾ ਤਾਂ ਹੈ ਨਹੀਂ, ਉਹ ਇੱਕ ਵਧੀਆ ਫਿਲਮ ਦਿੰਦਾ ਸਮਾਜ ਨੂੰ, ਚਾਹੇ ਦੋ ਤਿੰਨ ਸਾਲਾਂ ਦੇ ਵਿੱਚ ਇੱਕ ਕਰੇ, ਇੱਕ ਵਧੀਆ ਫਿਲਮ ਉਹ ਦਿੰਦਾ। ਪਰ kangnaranaut ਦੂਸਰੇ ਪਾਸੇ ਜਮਾ ਉਲਟਾ ਹੈ, ਸਾਲ ਦੇ ਵਿੱਚ ਤਿੰਨ ਚਾਰ ਫਿਲਮਾਂ ਸੁੱਟਦੀ ਹੈ, ਪਤਾ ਵੀ ਨਹੀਂ ਲੱਗਦਾ ਕਦੋਂ ਫਿਲਮ ਆਈ ਕਦੋਂ ਗਈ, ਡੱਬਾ ਬੰਦ ਹੋ ਜਾਂਦੀਆਂ ਨੇ ਫਿਲਮਾਂ ਅਤੇ ਇੱਕ ਮੁੱਦਾ ਬਣਾ ਦਿੰਦੀ ਹੈ ਹਮੇਸ਼ਾ। ਤੇ ਹੁਣ ਇਸਨੇ ਐਮਰਜੈਂਸੀ ਫਿਲਮ ਬਣਾਈ ਅਤੇ ਸਿੱਖਾਂ ਦੇ ਹੀਰੋ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਇਸ ਦੇ ਵਿੱਚ ਇੱਕ ਕਿਰਦਾਰ ਕੀਤਾ ਬੰਦੇ ਨੇ, ਪੁੱਛਿਆ ਤੱਕ ਨਹੀਂ ਸਿੱਖਾਂ ਤੋਂ ਕਿ ਫਿਲਮ ਦੇ ਵਿੱਚ ਕੀ ਸਹੀ ਹੈ ਕੀ ਗਲਤ ਹੈ, ਕਿਉਂਕਿ ਉਸਨੇ ਮੁੱਦਾ ਬਣਾਉਣਾ ਸੀ। kangnaranaut live ਆਈ ਹੈ, ਲਾਈਵ ਆ ਕੇ ਉਸਨੇ ਕੀ ਕਿਹਾ ਤੁਸੀਂ ਪਹਿਲਾਂ ਥੋੜੀ ਜਿਹੀ ਵੀਡੀਓ ਦੇਖੋ, ਕਿਉਂਕਿ ਕੱਲ ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਫਿਲਮ ਨੂੰ ਸਰਟੀਫਿਕੇਟ ਮਿਲ ਗਿਆ। kangnaranaut ਖੁਦ ਹੀ ਦੇਖ ਲਓ ਕਿ ਕੀ ਕਹਿੰਦੀ ਦਿਖਾਈ ਦੇ ਰਹੀ ਹੈ, ਅਜੇ ਵੀ ਉਸਦੇ ਇੰਸਟਾਗ੍ਰਾਮ ਦੇ ਉੱਪਰ ਵੀਡੀਓ ਪਈ ਆ, ਤੁਸੀਂ ਵੀਡੀਓ ਦੇਖੋ,
कई तरह की अफवाहें उड़ रही हैं कि हमारी फिल्म emergency को सेंसर सर्टिफिकेट मिल गया है। It is not true. In fact हमें हमारी फिल्म क्लियर हो गई थी, लेकिन उसकी सर्टिफिकेशन रोक ली गई है क्योंकि प्रेशर है कि मिसेस गांधी का असैसिनेशन ना दिखाएं, भिंडरांवाला को ना दिखाएं, पंजाब रायट्स ना दिखाएं, फिर क्या दिखाएं कि क्या, क्या हुआ कि फिल्म अचानक से ब्लैकआउट हो जाती है।
ਸੁਣ ਲਓ।
So sorry.
ਹੁਣ ਤਾਂ ਯਕੀਨ ਆ ਗਿਆ ਹੋਣਾ, ਹੁਣ ਤਾਂ ਤੁਹਾਨੂੰ ਸੁਣ ਗਿਆ ਹੋਣਾ ਕਿ ਆਖਰ ਜਿਹੜੀ ਫਿਲਮ ਹੈ, ਫਿਲਮ ਦੇ ਉੱਪਰ ਰੋਕ ਲੱਗੀ ਹੋਈ ਹੈ, ਫਿਲਮ ਰਿਲੀਜ਼ ਨਹੀਂ ਹੋਣ ਜਾ ਰਹੀ। ਜਿੰਨਾ ਚਿਰ ਫਿਲਮ ਦੇ ਵਿੱਚੋਂ ਸੀਨ ਨਹੀਂ ਕੱਟੇ ਜਾਂਦੇ ਇਹ ਫਿਲਮ ਰਿਲੀਜ਼ ਹੋ ਹੀ ਨਹੀਂ ਸਕਦੀ। ਵੈਸੇ ਅਗਰ ਸੀਨ ਕੱਟੇ ਗਏ ਤਾਂ ਸ਼ਾਇਦ ਫਿਲਮ ਰਿਲੀਜ਼ ਹੋ ਜੇ, ਕਿਉਂਕਿ ਫਿਲਮਾਂ ਦੇ ਉੱਪਰ ਰੋਕ ਲੱਗਦੀ ਹੈ, ਹਟ ਵੀ ਜਾਂਦੀ ਹੈ, ਪਰ ਉਹ ਸੀਨ ਕੱਟਣ ਤੋਂ ਬਾਅਦ ਬਾਅਦ ਜਿਹੜਾ ਦੇ ਉੱਪਰ ਸਿੱਖ ਸਮਾਜ ਨੂੰ ਇਤਰਾਜ਼ ਆ ਜਾਂ ਫਿਰ ਹੋਰ ਜਿਹਨੇ ਵੀ ਚੈਲੰਜ ਕਰਿਆ ਕੋਰਟ ਦੇ ਵਿੱਚ ਇਸ ਫਿਲਮ ਬਾਰੇ, ਉਹ ਸੀਨ ਨੇ ਜਿਹੜੇ ਕੱਟੇ ਜਾਣਗੇ, ਹਟਾਏ ਜਾਣਗੇ, ਫਿਰ ਰਿਲੀਜ਼ ਹੋਊਗੀ। ਨਹੀਂ ਤਾਂ ਸੈਂਸਰ ਬੋਰਡ ਵੀ ਨਹੀਂ ਚਾਹੁੰਦਾ ਕਿ ਅਸੀਂ ਕੋਈ ਐਸੀ ਫਿਲਮ ਪਾਸ ਕਰੀਏ ਜਿਹਦੇ ਉੱਪਰ ਇੱਕ ਵਿਵਾਦ ਹੋ ਜਾਏ ਅਤੇ ਮਾਹੌਲ ਖਰਾਬ ਹੋ ਜਾਏ। ਤਾਂ ਮਿੱਤਰੋ ਤੁਸੀਂ ਕੀ ਕਹਿਣਾ ਚਾਹੋਗੇ? kangnaranaut ਹੁਣ ਰੋ ਰਹੀ ਹੈ, ਮੇਰਾ ਕਰੋੜਾਂ ਰੁਪਇਆ ਜਿਹੜਾ ਖਰਾਬ ਹੋ ਰਿਹਾ। ਪਹਿਲਾਂ ਦੇਖਣਾ ਚਾਹੀਦਾ ਸੀ, ਫਿਲਮ ਬਣਾਉਣ ਤੋਂ ਪਹਿਲਾਂ ਦੇਖਣਾ ਚਾਹੀਦਾ ਸੀ ਕਿ ਕਰੋੜਾਂ ਰੁਪਇਆ ਮੈਂ ਲਾਇਆ, ਕਿਤੇ ਮੇਰਾ ਇਹ ਖਰਾਬ ਤਾਂ ਨਹੀਂ ਜਾਊਗਾ, ਮੈਂ ਕੋਈ ਐਸਾ ਮੁੱਦਾ ਤਾਂ ਨਹੀਂ ਚੱਕ ਲਿਆ ਜਿਸ ਨੂੰ ਲੈ ਕੇ ਫਿਲਮ ਹੈ ਜਿਹੜੀ ਬੈਨ ਹੋ ਜੂ, ਕਿਉਂਕਿ ਇਸ ਨੂੰ ਹੁੰਦਾ ਕਿ ਮੋਟਾ ਪੈਸਾ ਛਾਪੋ। ਤਾਂ ਮਿੱਤਰੋ ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ। ਇਸ ਫਿਲਮ ਬਾਰੇ ਆਪਾਂ ਕੱਲੀ ਕੱਲੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਆਖਰ ਫਿਲਮ ਨੂੰ ਲੈ ਕੇ ਕੀ ਅਪਡੇਟ ਆ ਰਹੀ ਹੈ। ਧੰਨਵਾਦ।
ਹਾਏ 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 ਹਾਏ, ਸਿੱਖ ਵੀਰਾਂ ਦੀ ਜਿਹੜੀ ਮਿਹਨਤ ਹੈ ਨਾ, ਉਹ ਰੰਗ ਲੈ ਆਈ ਹੈ। kangnaranaut ਦੀ ਜਿਹੜੀ ਐਮਰਜੈਂਸੀ ਮੂਵੀ ਸੀ ਨਾ, ਉਹ ਬੈਨ ਹੋ ਗਈ, ਉਹਦੇ ਤੇ ਥੱਪਾ ਲੱਗ ਗਿਆ, ਲਾਲ ਥੱਪਾ ਲੱਗ ਗਿਆ। ਚੰਗਾ ਹੋਇਆ ਬੈਨ ਹੋ ਗਈ ਇਹਦੀ ਮੂਵੀ, ਸੈਂਸਰ ਬੋਰਡ ਨੇ ਉਹਨੂੰ ਸੈਂਸਰ ਸਰਟੀਫਿਕੇਟ ਹੀ ਨਹੀਂ ਦਿੱਤਾ। ਵੇਖੋ, ਉਹਨੇ ਸੈਂਸਰ ਬੋਰਡ ਨੇ ਫਿਲਮ ਦੇ ਵਿੱਚ ਕੁਝ ਵੇਖਿਆ ਹੋਣਾ ਤੇ ਉਹਨੇ ਸੈਂਸਰ ਸਰਟੀਫਿਕੇਟ ਨਹੀਂ ਨਾ ਦਿੱਤਾ, ਕਿਉਂਕਿ ਇਹਨੇ ਜਿਹੜੀ ਫਿਲਮ ਬਣਾਈ ਸੀ ਉਹ ਭਾਈਚਾਰੇ ਦੇ ਖਿਲਾਫ ਬਣਾਈ ਸੀ, ਮੁਲਕ ਦੇ ਵਿੱਚ ਲੋਕਾਂ ਦੇ ਵਿੱਚ ਆਤੰਕ ਫੈਲਾਉਣ ਵਾਲੀ ਫਿਲਮ ਬਣਾਈ ਸੀ। ਇਸ ਵਜ੍ਹਾ ਤੋਂ ਇਹਨੂੰ ਸੈਂਸਰ ਸਰਟੀਫਿਕੇਟ ਉਹਨਾਂ ਨੇ ਨਹੀਂ ਦਿੱਤਾ, ਇਹਦੀ ਫਿਲਮ ਪਾਸ ਨਹੀਂ ਕੀਤੀ। ਬੀਬੀ ਆਂਦੀ ਕਿ ਮੈਂ ਕਰੋੜਾਂ ਰੁਪਈਆ ਲਾਤਾ ਤੇ ਇਹ ਕਰਤਾ। ਝੱਲੀਏ, ਤੈਨੂੰ ਫਿਲਮ ਬਣਾਉਣ ਤੋਂ ਪਹਿਲੇ ਪਤਾ ਨਹੀਂ ਸੀ ਕਿ ਮੈਂ ਇੰਨਾ ਪੈਸਾ ਲਾਣੀ ਆ ਤੇ ਸਿੱਖਾਂ ਦੀ ਮੈਂ ਕਿਰਦਾਰ ਨੂੰ ਉਛਾਲਣ ਨਹੀਂ ਆ ਵਿੱਚ, ਤੇ ਪਹਿਲੇ ਤੈਨੂੰ ਸੋਚਣਾ ਨਹੀਂ ਆਇਆ ਕਿ ਮੈਂ ਇੱਕ ਇੱਕ ਪੂਰੀ ਕੌਮ ਦਾ ਕਿਰਦਾਰ ਜਿਹੜਾ, ਇੱਕ ਪੂਰੀ ਇੱਕ ਪੂਰੇ ਮਜ਼ਹਬ ਦਾ, ਇੱਕ ਪੂਰੀ ਸੰਗਤ ਦਾ ਕਿਰਦਾਰ ਜਿਹੜਾ ਉਛਾਲਣ ਡਈ ਹੈ ਆਪਣੀ ਵੀਡੀਓ ਦੇ ਵਿੱਚ, ਤੇ ਉਹ ਵੀ ਪੂਰੀ ਦੁਨੀਆ ਦੇ ਸਾਹਮਣੇ, ਉਹ ਫਿਲਮ ਕਿਵੇਂ ਆ ਸਕਦੀ ਬਾਹਰ? ਬਾਕੀ ਆਪਣੇ ਸਿੱਖ ਵੀਰਾਂ ਨੂੰ ਮੁਬਾਰਕ ਪੇਸ਼ ਕਰਨਾ, ਉਹਨਾਂ ਨੇ ਜਿਹੜੀ ਮਿਹਨਤ ਕੀਤੀ, ਉਹਨਾਂ ਨੇ ਜਿਹੜੀਆਂ ਰੈਲੀਆਂ ਕੱਢੀਆਂ, ਹਕੂਮਤ ਦੇ ਨਾਲ ਜਿਹੜੇ ਮੁਜ਼ਾਕਰਾਤ ਕੀਤੇ, ਹਕੂਮਤੀ ਨੁਮਾਇੰਦਿਆਂ ਨੂੰ ਅਪਰੋਚ ਕੀਤਾ, ਕਾਫੀ ਜਗ੍ਹਾ ਤੇ ਅਪੀਲਾਂ ਕੀਤੀਆਂ, ਫਿਰ ਕੇਸ ਕੀਤੇ ਇਹਦੇ ਖਿਲਾਫ, ਜਿਹੜੀ ਉਹਨਾਂ ਨੇ ਮਿਹਨਤਾਂ, ਇੰਨੀਆਂ ਕੋਸ਼ਿਸ਼ਾਂ ਕੀਤੀਆਂ, ਸਲੂਟ ਪੇਸ਼ ਕਰਨਾ ਤੇ ਉਹਨਾਂ ਨੂੰ ਮੁਬਾਰਕਬਾਦ ਦੇਣਾ। ਹਾਂ, ਫਿਲਮ ਇਹ ਚਾਹੇ ਰਿਲੀਜ਼ ਕਰਾ ਦੇਵੇ, ਲੇਕਿਨ ਗੱਲ ਹੈਗੀ ਏ ਕਿ ਜਿਹੜੇ ਸਾਡੇ ਸਿੱਖ ਵੀਰਾਂ ਦੇ ਖਿਲਾਫ ਜਾਂ ਜਿਹੜਾ ਇੱਕ ਕਿਸੇ ਵੀ ਮਜ਼ਹਬ ਦੇ ਖਿਲਾਫ ਜਿਹੜੀ ਚੀਜ਼ ਏ, ਉਹਦਾ ਕਿਰਦਾਰ ਉਛਾਲਣ ਵਾਲੀ ਚੀਜ਼ ਏ, ਉਹ ਸੀਨ ਜਿਹੜੇ ਨੇ ਵਿੱਚੋਂ ਕੱਟ ਕਰ ਦਿੱਤੇ ਨੇ। ਜਿਵੇਂ ਕਿ ਬਾਬਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਖਿਲਾਫ ਕਾਫੀ ਸੀਨ ਵਿੱਚ ਜਿਹੜੇ ਨੇ, ਜਿਹੜਾ ਕਿ ਅਸੀਂ ਟ੍ਰੇਲਰ ਦੇ ਵਿੱਚ ਵੀ ਇੱਕ ਛੋਟਾ ਜਿਹਾ ਸੀਨ ਵੇਖਿਆ, ਤੇ ਉਸ ਤੋਂ ਰਿਲੇਟਡ ਇਹਨੇ ਹੋਰ ਵੀ ਕਾਫੀ ਸੀਨ ਪਾਏ ਹੋਣੇ ਨੇ। ਫਿਰ ਇਹ ਬੀਬੀ ਏਡੀ ਕੁ ਪਾਗਲ ਕਿਸਮ ਦੀ ਔਰਤ ਏ। ਮੈਂ ਇਹਦਾ ਇੱਕ ਪਿੱਛੇ ਜੇ ਇੱਕ ਵੀਰ ਨੇ ਇੱਕ ਵੀਡੀਓ ਸੈਂਡ ਕੀਤੀ ਤੇ ਮੈਂ ਵੇਖ ਰਿਹਾ ਹਾਂ, ਇਹਦਾ ਇੰਟਰਵਿਊ ਇੱਕ ਵੇਖ ਰਿਹਾ ਸਾਂ ਕਿ ਕਹਿ ਰਹੀ ਸੀ ਕਿ ਇੰਦਰਾ ਗਾਂਧੀ ਨੂੰ, ਇੱਕ ਨਿਹੱਥੀ ਔਰਤ ਨੂੰ ਕੱਲੇ ਘਰ ਦੇ ਵਿੱਚ ਸਿੱਖ ਨੇ ਇੰਨੀਆਂ ਗੋਲੀਆਂ ਮਾਰ ਦਿੱਤੀਆਂ, ਇਹ ਕਰਤਾ ਤੇ ਉਹ ਕਰਤਾ। ਤੇ ਮੈਂ ਇਸ ਬੀਬੀ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਜਦੋਂ ਗੋਲਡਨ ਟੈਂਪਲ ਤੇ ਉਹਨੇ ਹਮਲਾ ਕਰਵਾਇਆ, ਵੇਖੋ ਨਾ, ਹਮਲਾ ਚਾਹੇ ਉਸ ਟਾਈਮ ਦੇ ਜਿਹੜੇ ਸਿਪਾਹੀ ਸੀ, ਫੌਜ ਸੀ, ਉਹਨਾਂ ਨੇ ਕੀਤਾ, ਲੇਕਿਨ ਗੱਲ ਹੈਗੀ ਹੈ ਕਿ ਕਿਸੇ ਵੱਡੇ ਦੀ ਇਜਾਜ਼ਤ ਨਾਲ ਕੀਤਾ ਨਾ। ਘਰ ਦੇ ਵਿੱਚ ਇੱਕ ਸਰਬਰਾਹ ਹੁੰਦਾ, ਉਹ ਜੀ ਇਜਾਜ਼ਤ ਤੋਂ ਬਗੈਰ ਤੇ ਨਹੀਂ ਨਾ ਘਰ ਵਾਲੇ ਕੋਈ ਕੰਮ ਕਰਦੇ। ਲੀਡਰ ਕਾਹਦੇ ਵਾਸਤੇ ਹੁੰਦਾ ਹੈ? ਤੇ ਉਹਨੇ ਜਿਹੜਾ ਗੋਲਡਨ ਟੈਂਪਲ ਤੇ ਹਮਲਾ ਕਰਵਾਇਆ, ਮਾਸੂਮ ਸਿੱਖਾਂ ਸਰਦਾਰਾਂ ਦੀਆਂ ਮਾਵਾਂ, ਭੈਣਾਂ, ਧੀਆਂ ਨੂੰ ਜਿਹੜਾ ਵੱਢਿਆ ਗਿਆ, ਉੱਥੇ ਸਿੱਖ ਵੀਰਾਂ ਨੂੰ ਜਿਹੜਾ ਨਾਹੱਕ ਕਤਲ ਕੀਤਾ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਫਿਰ ਗੋਲਡਨ ਟੈਂਪਲ ਜਿਹੜਾ ਉਹਦੀ ਬੇਹੁਰਮਤੀ ਕੀਤੀ ਗਈ ਏ, ਉਹ ਜੁੱਤੀਆਂ ਲੈ ਕੇ ਅੰਦਰ ਗਏ, ਸ਼ਰਾਬਾਂ ਪੀਤੀਆਂ ਅੰਦਰ। ਇੱਕ ਕਿਸੇ ਵੀ ਮਜ਼ਹਬ ਦੀ ਜਿਹੜੀ ਇਸ ਤਰ੍ਹਾਂ ਦੀ ਇਬਾਦਤਗਾਹ ਹੁੰਦੀ, ਉਹ ਬੜੀ ਪਾਕ ਤੇ ਪਵਿੱਤਰ ਹੁੰਦੀ ਏ। ਉਹਨੂੰ ਤੁਸੀਂ ਜਾ ਕੇ ਤੇ ਉਹਨੂੰ ਰੌਂਦਣ ਡਏ ਜੇ ਆਪਣੇ ਪੈਰਾਂ ਥੱਲੇ, ਇਹ ਕਿੱਡੀ ਬੇਵਕੂਫਾਂ ਵਾਲੀ ਗੱਲ ਏ। ਤੇ ਮੈਂ ਸੋਚਿਆ ਕਿ ਇਹ ਬੀਬੀ ਵੇਖੋ, ਇੰਦਰਾ ਗਾਂਧੀ ਦੀ ਤੂੰ ਇਹ ਸਾਈਡ ਲੈ ਰਹੀ ਹੈ, ਲੇਕਿਨ ਤੈਨੂੰ ਇਹ ਵੀ ਵਿਖਾਣਾ ਚਾਹੀਦਾ ਕਿ ਫਿਰ ਇੰਦਰਾ ਗਾਂਧੀ ਨੇ ਉੱਥੇ ਕੀਤਾ ਕੀ ਸੀ, ਕਿੱਡੀ ਜ਼ਿਆਦਤੀ ਕੀਤੀ ਸੀ ਉਸ ਟਾਈਮ ਦੇ ਵਿੱਚ ਸਿੱਖਾਂ ਸਰਦਾਰਾਂ ਨਾਲ।
ਤਾਰੀਖ ਗਵਾਹ ਏ, ਤਾਰੀਖ ਗਵਾਹ ਏ ਇਸ ਗੱਲ ਦੀ ਕਿ ਜਿੰਨੇ ਰੱਬ ਦੇ ਨੇਕ ਬੰਦਿਆਂ ਨਾਲ ਮੱਥਾ ਅੜਾਇਆ ਨਾ, ਅੜੀ ਫੜੀ ਕੀਤੀ, ਉਹਨਾਂ ਦਾ ਬੇੜਾ ਹੀ ਗਰਕ ਹੋਇਆ। ਉਹ ਚਾਹੇ ਕਿਸੇ ਵੀ ਦੁਨੀਆ ਦੇ ਕੋਨੇ ਤੇ ਚਲੇ ਜਾਣ, ਉਹਨਾਂ ਦਾ ਨੁਕਸਾਨ ਇੱਕ ਮੋਹਰ ਲੱਗ ਜਾਂਦੀ ਆ। kangnaranaut ਨੇ ਸਭ ਤੋਂ ਵੱਡੀ ਖੱਚ ਮਾਰੀ ਹੈ ਕਿ ਜਿਹੜੇ ਅਜ਼ੀਮ ਲੀਡਰ, ਸਿੱਖੀ ਦੇ ਅਜ਼ੀਮ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਇੱਕ ਨੈਗੇਟਿਵ ਰੋਲ ਦੇ ਵਿੱਚ ਵਿਖਾਇਆ, ਇੱਕ ਰੱਬ ਦੇ ਨੇਕ ਬੰਦੇ ਨੂੰ, ਉਸ ਬੰਦੇ ਨੂੰ ਕਿ ਜਿਹੜਾ ਗੁਰੂ ਦੀ ਸਿੱਖਿਆ ਤੇ ਚੱਲਦਾ ਪਿਆ। ਇਸ ਔਰਤ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਨੈਗੇਟਿਵ ਵਿਖਾਇਆ ਤੇ ਆਪਣਾ ਬੇੜਾ ਗਰਕ ਕਰਵਾ ਲਿਆ। ਇਹ ਹੋਣਾ ਹੀ ਹੋਣਾ ਸੀ, ਇਹ ਫਿਲਮ ਫਲੋਪ ਹੋਣੀ ਹੀ ਹੋਣੀ ਸੀ। ਅਸਲ ਦੇ ਵਿੱਚ ਸਾਡੇ ਪੰਜਾਬੀ 'ਚ ਇੱਕ ਬੜੀ ਮਸ਼ਹੂਰ ਕਹਾਵਤ ਹੈਗੀ ਹੈ ਕਿ ਜਦੋਂ ਬੰਦਾ ਕਿਸੇ ਨਾਲ ਜ਼ਿਆਦਤੀ ਕਰਦਾ ਨਾ, ਉਹ ਇਸ ਭੁਲੇਖੇ ਦੇ ਵਿੱਚ ਹੁੰਦਾ ਕਿ ਮੈਂ ਅਗਲੇ ਨਾਲ ਜ਼ਿਆਦਤੀ ਕਰਨ ਆ ਵਾਂ, ਲੇਕਿਨ ਉਹ ਗਲਤ ਹੁੰਦਾ ਹੈ। ਦਰ ਅਸਲ ਹਕੀਕਤ ਦੇ ਵਿੱਚ ਉਹ ਆਪਣੇ ਆਪ ਨਾਲ ਜ਼ਿਆਦਤੀ ਕਰਦਾ ਹੁੰਦਾ ਹੈ। ਇਹਨੇ ਇਸ ਚਾਅ 'ਚ ਪੈਸਾ ਲਾਇਆ ਕਿ ਮੈਂ ਪੈਸਾ ਲਾ ਕੇ ਸਿੱਖਾਂ ਦੇ ਰੋਲ ਨੂੰ ਨੈਗੇਟਿਵ ਵਿਖਾਵਾਂਗੀ ਤੇ ਮੈਂ ਕਰੋੜਾਂ ਰੁਪਈਆ ਲਾ ਕੇ ਤੇ ਕਈ ਕਰੋੜਾਂ ਕਮਾਵਾਂਗੀ, ਮੇਰਾ ਇੱਕ ਨਾਮ ਹੋਏਗਾ, ਇੰਜ ਹੋਏਗਾ, ਉਂਝ ਹੋਏਗਾ। ਸਭ ਵੜ ਗਿਆ ਭਾਂਡੇ ਦੇ ਵਿੱਚ। ਹੁਣ ਛਣਕਣਾ ਮਾਂਜਦੀ ਫਿਰ ਤੂੰ, ਤੇਰੀ ਫਿਲਮ ਹੋ ਗਈ ਫਲੋਪ। ਬਹਰਹਾਲ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ, ਮੇਰਾ ਦਿਲ ਬਾਗ ਬਾਗ ਖੁਸ਼ ਹੋ ਗਿਆ ਕਿ ਜਿਨੇ ਇੱਕ ਰੱਬ ਦੇ ਨੇਕ ਬੰਦੇ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਗਲਤ ਵਿਖਾਇਆ, ਸਿੱਖ ਇਜ਼ਮ ਨੂੰ ਗਲਤ ਵਿਖਾਇਆ, ਉਹਦਾ ਆਪਣਾ ਹੀ ਬੇੜਾ ਗਰਕ ਹੋ ਗਿਆ।
ਬਾਕੀ ਵੀਰੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਇਹ ਨਾਲੇ ਸਾਡੇ ਸਿੱਖ ਵੀਰਾਂ ਵਾਸਤੇ ਖੁਸ਼ਖਬਰੀ ਵੀ ਸੀ। ਤੇ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਆ, ਉਹ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਬਿਆਨ ਕਰਿਆ ਜੇ। ਵੀਡੀਓ ਤੁਹਾਨੂੰ ਕੈਸੀ ਲੱਗੀ, ਇਹ ਵੀ ਜਿਹੜਾ ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਜੇ।
ਬਾਕੀ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਆ ਜੇ। ਰੱਬ ਰਾਖਾ।
ਰੱਬ ਰਾਖਾ।